ਸੋ ਸਾਡੇ ਪਰਮਜੀਤ KAIRE LIVE STAR ਤੋਂ ਉਹ ਵੀ ਸੇਵਾ ਨਿਭਾ ਰਹੇ ਨੇ ਸੁਬਾਹ ਤੋਂ ਲੈ ਕੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਉਹਨਾਂ ਦੇ ਨਾਲ ਮੈਡਮ ਐਂਕਰ ਜੋ ਉਹ ਵੀ ਮੈਡਮ ਸੰਦੀਪ ਕੌਰ KAIRE LIVE STAR ਤੋਂ ਸੁਬਾਹ ਤੋਂ ਲੈ ਕੇ ਇਹਨਾਂ ਦੇ ਨਾਲ ਬੜੀ ਤਨਦੇਹੀ ਦੇ ਨਾਲ ਸੇਵਾ ਨਿਭਾ ਰਹੇ ਨੇ। ਬਹੁਤ ਬਹੁਤ ਧੰਨਵਾਦ। ਮੈਂ ਇੱਕ ਵਾਰੀ ਸੰਗਤਾਂ ਨੂੰ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਤੁਸੀਂ ਬੜੇ ਹੀ ਪ੍ਰੇਮ ਦੇ ਨਾਲ ਸੁਬਾਹ ਤੋਂ ਲੈ ਕੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਰਹਿਨੁਮਾਈ ਦੇ ਹੇਠ ਪੂਰੇ ਪਿੰਡ ਦੀਆਂ ਪਰਿਕਰਮਾ ਕੀਤੀਆਂ ਹਨ। ਤੁਹਾਡਾ ਚੱਲਿਆ ਹੋਇਆ ਇੱਕ ਇੱਕ ਕਦਮ ਗੁਰੂ ਜੀ ਲੇਖੇ ਵਿੱਚ ਲਾਉਣਗੇ। ਸੋ ਇਸੇ ਤਰ੍ਹਾਂ ਪੂਰੀ ਮਰਿਆਦਾ ਦੇ ਵਿੱਚ ਰਹਿ ਕੇ ਪ੍ਰੇਮ ਦਾ ਸਬੂਤ ਦਿੰਦੇ ਹੋਏ ਆਪਣੀ ਜਗ੍ਹਾ ਤੇ ਬਿਰਾਜਮਾਨ ਹੋ ਜਾਵੋ, ਕਿਉਂਕਿ ਸਾਡੇ ਵਿਚਕਾਰ ਜੋ ਕਵੀਸ਼ਰੀ ਜਥਾ ਪਰਮਜੀਤ ਪੰਮੀ ਜੀ, ਇਹ ਵੀ ਲੋਪੋ ਵਾਲੇ ਸਾਡੇ ਨਾਲ ਸੁਬਾਹ ਤੋਂ ਲੈ ਕੇ ਆਪਣੀ ਸੇਵਾ ਨਿਭਾ ਰਹੇ ਨੇ। ਸੋ ਇਹਨਾਂ ਤੋਂ ਆਪਾਂ ਇੱਕ ਕਵਿਤਾ ਸੁਣਾਂਗੇ, ਉਸ ਤੋਂ ਬਾਅਦ ਇੱਕ ਛੋਟਾ ਬੱਚਾ ਅਰਸ਼ਦੀਪ ਸਿੰਘ, ਉਹ ਵੀ ਆਪਣੀ ਕਵਿਤਾ ਇੱਕ ਰੱਖਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰ ਰਹੇ ਨੇ ਪੰਡਤ ਮਾਰਨ ਹਾਕਾਂ, ਛੇਤੀ ਆਵੋ ਠਾਕੁਰੋ। ਉਹਨਾਂ ਲਾਈਨਾਂ ਨੂੰ ਮੇਰਾ ਸਾਥੀ ਭਾਈ ਕੁਲਵਿੰਦਰ ਸਿੰਘ ਦੀਵਾਨਾ, ਪਾਲਾ ਸਿੰਘ ਘੋਲੀਆ, ਦਾਸ ਪਰਮਜੀਤ ਸਿੰਘ ਪੰਮਾ ਲੋਪੋ ਵਾਲੇ ਜਥੇ ਤੋਂ ਸੁਣੋ, ਪੰਡਤ ਮਾਰਨ ਹਾਕਾਂ, ਛੇਤੀ ਆਵੋ ਠਾਕੁਰੋ।
ਉਹ ਬੈਠ ਕਿਨਾਰੇ ਗੰਗਾ ਪੰਡਤ ਹਾਕਾਂ ਮਾਰ ਰਹੇ, ਛੇਤੀ ਆਵੋ ਠਾਕੁਰ ਜੀ ਹੈ ਮੁਖੋਂ ਪੁਕਾਰ ਰਹੇ।
ਓ ਕਰ ਪ੍ਰਵਾਨ ਬੇਨਤੀ ਦਰਸ ਦਿਖਾਵੋ ਠਾਕੁਰੋ, ਪੰਡਤ ਮਾਰਨ ਹਾਕਾਂ ਛੇਤੀ ਆਵੋ ਠਾਕੁਰੋ।
ਓ ਫਿਰ ਮੰਦਰ ਹੈ ਪਰਦੇ ਕਰਦੇ ਹੈ ਰਜੋਈ ਨੂੰ, ਤੁਹਾਡੇ ਬਿਨਾ ਸਹਾਰਾ ਸਾਡਾ ਨਹੀਂ ਕੋਈ ਨੂੰ।
ਓ ਵਿੱਚ ਸਭਾ ਦੇ ਇੱਜ਼ਤ ਰੱਖ ਦਿਖਾਵੋ ਠਾਕੁਰੋ, ਪੰਡਤ ਮਾਰਨ ਹਾਕਾਂ ਛੇਤੀ ਆਵੋ ਠਾਕੁਰੋ।
ਪੂਜਾ ਖਾਤਰ ਕੀਤੀ ਕੁੱਲ ਸਮਗਰੀ ਇਕੱਠੀ ਐ, ਕੁੱਲ ਸਮਗਰੀ ਇਕੱਠੀ ਐ, ਦਰਸ਼ਨ ਕਰਨੇ ਖਾਤਰ ਸੰਗਤ ਆਉਂਦੀ ਨੱਠੀ ਐ।
ਓ ਚੰਦਨ ਪਿਆ ਕਸਾਇਆ ਤਿਲਕ ਲਗਾਵੋ ਠਾਕੁਰੋ, ਪੰਡਤ ਮਾਰਨ ਹਾਕਾਂ, ਛੇਤੀ ਆਵੋ ਠਾਕਰੋ।
ਘਰੇ ਗਰੀਬੀ ਸੂਤਰ ਤੁਹਾਡਾ ਨਾ ਸਤਿਕਾਰ ਕਰੇ, ਭੋਗ ਲਗਾਵਣ ਖਾਤਰ ਵਧੀਆ ਖਾਣੇ ਤਿਆਰ ਕਰੇ।
ਓ ਜੋ ਹੈ ਮਨ ਦੀ ਮਰਜ਼ੀ ਭੋਗ ਲਗਾਵੋ ਠਾਕਰੋ, ਪੰਡਤ ਮਾਰਨ ਹਾਕਾਂ, ਛੇਤੀ ਆਵੋ ਠਾਕਰੋ।
ਕਦੇ ਵਜਾਵਣ ਟੱਲੀਆਂ, ਕਦੇ ਵਜਾਉਂਦੇ ਟੱਲੀਆਂ, ਓ ਕਦੇ ਵਜਾਵਣ ਟੱਲੀਆਂ, ਕਿਧਰੇ ਧੂਪ ਲਗਾਉਂਦੇ ਨੇ। ਨੇਤਰ ਕਰਕੇ ਬੰਦ ਵੇਦਾਂ ਦੇ ਮੰਤਰ ਗਾਉਂਦੇ ਨੇ।
ਓ ਸੁਣੋ ਬੇਨਤੀ ਸਾਡੀ, ਸੁਣੋ ਬੇਨਤੀ ਸਾਡੀ, ਸੁਣੋ ਬੇਨਤੀ ਸਾਡੀ, ਨਾ ਤੜਫਾਵੋ ਠਾਕਰੋ, ਪੰਡਤ ਮਾਰਨ ਹਾਕਾਂ, ਛੇਤੀ ਆਵੋ ਠਾਕਰੋ।
ਆਰਤੀ ਕਰਕੇ ਸੁਣੋ ਗਰੀਬ ਨਵਾਜ਼ ਜੀ, ਸੁਣੋ ਗਰੀਬ ਨਵਾਜ਼ ਜੀ, ਬੰਦੇ ਹਮ ਬਥੇਰਾ ਸਾਡੀ ਰੱਖੋ ਲਾਜ ਜੀ।
ਓ ਹਾਕਾਂ ਮਾਰਨ ਉੱਚੀ ਆਵੋ ਆਵੋ ਠਾਕਰੋ, ਪੰਡਤ ਮਾਰਨ ਹਾਕਾਂ, ਛੇਤੀ ਆਵੋ ਠਾਕਰੋ।
ਉੱਥੇ ਨਾ ਆਏ ਹੋ ਜੂਗੀ ਅੱਜ ਜਿੱਤ ਚਮਾਰ ਦੀ, ਆ ਝੋਲੀ ਵਿੱਚ ਬੈਠੋ ਹੋਵੋ ਹੱਥ ਗਵਾਰ ਦੀ।
ਓ ਊਚ ਨੀਚ ਨੂੰ ਧਰਤੀ ਤੋਂ ਭੜਕਾਵੋ ਠਾਕਰੋ, ਪੰਡਤ ਮਾਰਨ ਹਾਕਾਂ, ਛੇਤੀ ਆਵੋ ਠਾਕਰੋ।
ਹਿਰਦੇ ਦੇ ਵਿੱਚ ਪਿਆ ਕੇ ਧਿਆਵਣ, ਬਹਿ ਕੇ ਧਿਆਵਣ ਕ੍ਰਿਸ਼ਨ ਮੁਰਾਰੀ ਨੂੰ, ਆਣ ਸਭਾ ਵਿੱਚ ਰੱਖੋ ਪ੍ਰਭੂ ਲਾਜ ਹਮਾਰੀ ਨੂੰ।
ਓ ਗਰੇਵਾਲ ਦੀ ਆ ਕੇ ਧੀਰ ਕਰਾਵੋ ਠਾਕਰੋ, ਪੰਡਤ ਮਾਰਨ ਹਾਕਾਂ, ਛੇਤੀ ਆਵੋ ਠਾਕਰੋ।
ਪੰਡਤ ਮਾਰਨ ਹਾਕਾਂ, ਛੇਤੀ ਆਵੋ ਠਾਕਰੋ। ਹੁਣ ਠਾਕੁਰ ਕਦੋਂ ਆਉਂਦੇ ਆ? ਕਿਉਂਕਿ ਮਨ ਦੇ ਵਿੱਚ ਕਪਟ ਭਰਿਆ ਹੋਇਆ। ਜੇ ਤਾਂ ਹੁੰਦੀ ਨਿਮਰਤਾ, ਫਿਰ ਤਾਂ ਕੁਦਰਤ ਨੇ ਵੀ ਪੱਖ ਕਰਨਾ ਸੀ। ਹੁਣ ਕਪਟੀ ਭਰੇ ਪਹਿਲਾਂ ਈਰਖਾ ਦੇ ਭਾਂਬੜ ਮੱਚ ਰਹੇ ਨੇ ਰਵਿਦਾਸ ਪ੍ਰਤੀ। ਗੁਰੂ ਰਵਿਦਾਸ ਮਹਾਰਾਜ ਸੱਚ ਤੇ ਪਹਿਰਾ ਦੇਣ ਵਾਲੇ, ਸੱਚੀ ਕਿਰਤ ਕਰਨ ਵਾਲੇ, ਉਸ ਪਰਮਾਤਮਾ ਨੂੰ ਮੰਨਣ ਵਾਲੇ। ਬਥੇਰੇ ਮੰਤਰ ਮਾਰੇ, ਪਰ ਠਾਕੁਰ ਗੰਗਾ ਦੇ ਵਿੱਚ ਡੁੱਬ ਗਏ। ਗੰਗਾ ਦੇ ਵਿੱਚ ਡੁੱਬ ਗਏ, ਨੀਵੀਆਂ ਪਾ ਕੇ ਬੈਠ ਗਏ। ਜਦੋਂ ਨੀਵੀਆਂ ਪਾ ਕੇ ਬੈਠ ਗਏ, ਰਾਜਾ ਰਵਿਦਾਸ ਮਹਾਰਾਜ ਨੂੰ ਬੇਨਤੀ ਕਰ ਰਿਹਾ, ਥੋੜ੍ਹੀ ਬਾਈਟ ਦਿਓ। ਪੰਡਤਾਂ ਨੂੰ ਕੀਤਾ ਸੀ ਹੁਕਮ ਰਾਜੇ ਨੇ ਵੀ ਪੰਡਤੋ, ਲਿਆਓ ਠਾਕੁਰ ਆਪਦੇ। ਗੁਰੂ ਰਵਿਦਾਸ ਮਹਾਰਾਜ ਨੂੰ ਇੱਕ ਬੇਨਤੀ ਕਰ ਰਿਹਾ ਰਾਜਾ, ਕਹਿੰਦਾ, ਭਗਤ ਜੀ, ਤੁਸੀਂ ਵੀ ਕਿਰਪਾ ਕਰੋ, ਠਾਕੁਰ ਲੈ ਕੇ ਆਵੋ। ਹੁਣ ਭਗਤ ਜੀ ਦਾ, ਗੁਰੂ ਰਵਿਦਾਸ ਮਹਾਰਾਜ ਦਾ ਠਾਕੁਰ ਕਿਹੜਾ ਸੀ?
ਕਾਸ਼ੀ ਵਿੱਚ ਵਸਦਾ ਹੈ ਰੱਬ ਜੀ, ਕੋਈ ਆ ਕੇ ਤਾਂ ਵੇਖ ਲੋ। ਕਾਸ਼ੀ ਵਿੱਚ ਵਸਦਾ ਹੈ ਰੱਬ ਜੀ, ਕੋਈ ਆ ਕੇ ਤਾਂ ਵੇਖ ਲੋ।
ਕਾਸ਼ੀ ਵਿੱਚ ਵਸਦਾ ਹੈ ਰੱਬ ਜੀ, ਕੋਈ ਆ ਕੇ ਤਾਂ ਵੇਖ ਲੋ। ਕਾਸ਼ੀ ਵਿੱਚ ਵਸਦਾ ਹੈ ਰੱਬ ਜੀ, ਕੋਈ ਆ ਕੇ ਤਾਂ ਵੇਖ ਲੋ। ਕਾਸ਼ੀ ਵਿੱਚ ਵਸਦਾ ਹੈ ਰੱਬ ਜੀ, ਕੋਈ ਆ ਕੇ ਤਾਂ ਵੇਖ ਲੋ। ਹਾਂ, ਕਾਸ਼ੀ ਵਿੱਚ ਵਸਦਾ ਹੈ ਰੱਬ ਜੀ, ਕੋਈ ਆ ਕੇ ਤਾਂ ਵੇਖ ਲੋ।
ਕਾਸ਼ੀ ਵਿੱਚ ਵਸਦਾ ਹੈ ਰੱਬ ਜੀ, ਕੋਈ ਆ ਕੇ ਤਾਂ ਦੇਖ ਲੋ। ਕਾਸ਼ੀ ਵਿੱਚ ਵਸਦਾ ਹੈ ਰੱਬ ਜੀ, ਕੋਈ ਆ ਕੇ ਤਾਂ ਦੇਖ ਲੋ।
ਕਾਸ਼ੀ ਵਿੱਚ ਵਸਦਾ ਹੈ ਰੱਬ ਜੀ, ਕੋਈ ਆ ਕੇ ਤਾਂ ਦੇਖ ਲੋ।
ਭਾਨਮਤੀ ਫਿਰ ਭੂਪ ਨੂੰ ਗਾ ਆਖ ਸੁਣਾਉਂਦੀ, ਜੋ ਕਾਂਸ਼ੀ ਵਿੱਚ ਬੀਤਿਆ ਸਭ ਹਾਲ ਬਤਾਉਂਦੀ। ਜੋ ਕਾਂਸ਼ੀ ਵਿੱਚ ਬੀਤਿਆ ਸਭ ਹਾਲ ਬਤਾਉਂਦੀ।
ਓ ਧੰਨ ਸਤਿਗੁਰ ਰਵਿਦਾਸ ਦਾ ਹੈ ਪੰਧ ਨਿਆਰਾ, ਮੈਨੂੰ ਮੁਰਸ਼ਦ ਮਿਲ ਗਿਆ ਰਵਿਦਾਸ ਪਿਆਰਾ। ਮੈਨੂੰ ਸਤਿਗੁਰ ਮਿਲ ਗਿਆ ਰਵਿਦਾਸ ਪਿਆਰਾ।
ਓ ਬਹੁਤ ਤੀਰਥਾਂ ਪਹੁੰਚ ਕੇ ਮੈਂ ਕੀਤੇ ਦਰਸ਼ਨ, ਗੁਣੀ ਗਿਆਨੀ ਪੰਡਤਾ ਸੇ ਕੀਤੇ ਪਰਸਣਾ, ਗੁਣੀ ਗਿਆਨੀ ਪੰਡਤਾ ਸੇ ਕੀਤੇ ਪਰਸਣਾ।
ਓ ਜੋ ਦਿਲ ਤੇਰਾ ਲੱਗਿਆ ਨਾ ਦੁੱਖ ਨਿਵਾਰਾ, ਮੈਨੂੰ ਸਤਿਗੁਰ ਮਿਲ ਗਿਆ ਰਵਿਦਾਸ ਪਿਆਰਾ, ਮੈਨੂੰ ਮੁਰਸ਼ਦ ਮਿਲ ਗਿਆ ਰਵਿਦਾਸ ਪਿਆਰਾ।
ਓ ਆਖਰ ਮੰਜ਼ਲ ਮਿਲ ਗਈ ਕਾਂਸ਼ੀ ਵਿੱਚ ਆ ਕੇ, ਕਾਂਸ਼ੀ ਵਿੱਚ ਆ ਕੇ, ਰੱਬ ਕੁਟੀਆ ਵਿੱਚ ਵਸਦਾ ਮੈਂ ਦੇਖਿਆ ਜਾ ਕੇ, ਰੱਬ ਕੁਟੀਆ ਵਿੱਚ ਵਸਦਾ ਮੈਂ ਦੇਖਿਆ ਜਾ ਕੇ।
ਓ ਐਸੀ ਬਾਣੀ ਬੋਲਦੇ ਮੇਰਾ ਤਨ ਮਨ ਠਾਰਾ, ਮੈਨੂੰ ਮੁਰਸ਼ਦ ਮਿਲ ਗਿਆ ਰਵਿਦਾਸ ਪਿਆਰਾ, ਮੈਨੂੰ ਸਤਿਗੁਰ ਮਿਲ ਗਿਆ ਰਵਿਦਾਸ ਪਿਆਰਾ।
ਕਿਆ ਮੁਖੜੇ ਤੇ ਨੂਰ ਹੈ ਜੋ ਕ੍ਰਿਸ਼ਨ ਮੁਰਾਰੀ, ਰਾਜੇ ਰਾਣੇ ਉਸ ਦੇ ਬਣ ਖੜੇ ਭਿਖਾਰੀ, ਰਾਜੇ ਰਾਣੇ ਉਸ ਦੇ ਬਣ ਖੜੇ ਭਿਖਾਰੀ।
ਓ ਪਹਿਲੀ ਵਾਰੀ ਦੇਖਿਆ ਮੈਂ ਪਰਮ ਨਜ਼ਾਰਾ, ਮੈਨੂੰ ਮੁਰਸ਼ਦ ਮਿਲ ਗਿਆ ਰਵਿਦਾਸ ਪਿਆਰਾ, ਮੈਨੂੰ ਸਤਿਗੁਰ ਮਿਲ ਗਿਆ ਰਵਿਦਾਸ ਪਿਆਰਾ।
ਓ ਵਰ ਪੁੱਤਰ ਦਾ ਬਖਸ਼ਿਆ ਸਤਿਗੁਰ ਨੇ ਮੈਨੂੰ, ਪਤੀ ਤੁਮਾਰਾ ਖੁਸ਼ ਰਹੇ ਇਹ ਆਖਿਆ ਤੈਨੂੰ, ਪਤੀ ਤੁਮਾਰਾ ਖੁਸ਼ ਰਹੇ ਇਹ ਆਖਿਆ ਤੈਨੂੰ।
ਓ ਵਿਸ਼ਵਾਸ ਰੱਖਣ ਤੇ ਹੋਵਣਾ ਇਹ ਕਾਜ ਤੁਮਾਰਾ, ਮੈਨੂੰ ਮੁਰਸ਼ਦ ਮਿਲ ਗਿਆ ਰਵਿਦਾਸ ਪਿਆਰਾ, ਮੈਨੂੰ ਸਤਿਗੁਰ ਮਿਲ ਗਿਆ ਰਵਿਦਾਸ ਪਿਆਰਾ।
ਓ ਸੁਣਿਆ ਗੋਰਖਨਾਥ ਸੀ ਕੁਝ ਕਰਦਾ ਘਿਰਨਾ, ਕਰਦਾ ਘਿਰਨਾ, ਸੱਚ ਝੂਠ ਦਾ ਕਦੇ ਤਾਂ ਰੱਬ ਕਰ ਦੂ ਨਿਰਣਾ, ਸੱਚ ਝੂਠ ਦਾ ਕਦੇ ਤਾਂ ਰੱਬ ਕਰ ਦੂ ਨਿਰਣਾ।
ਓ ਨਾ ਪ੍ਰਭੂ ਨੂੰ ਭਾਵਦਾ ਹਉਮੈ ਹੰਕਾਰਾ, ਮੈਨੂੰ ਮੁਰਸ਼ਦ ਮਿਲ ਗਿਆ ਰਵਿਦਾਸ ਪਿਆਰਾ, ਮੈਨੂੰ ਸਤਿਗੁਰ ਮਿਲ ਗਿਆ ਰਵਿਦਾਸ ਪਿਆਰਾ।
ਓ ਮੇਰਾ ਰੱਬ ਰਵਿਦਾਸ ਹੈ ਗੁਰ ਮੂਰਤ ਪਿਆਰੀ, ਦਰਸ਼ਨ ਕਰਿਆ ਚੜ੍ਹ ਜਾਏ ਝੱਟ ਨਾਮ ਖੁਮਾਰੀ, ਦਰਸ਼ਨ ਕਰਿਆ ਚੜ੍ਹ ਜਾਏ ਝੱਟ ਨਾਮ ਖੁਮਾਰੀ।
ਓਏ ਪੰਮੇ ਲੋਪੇ ਵਾਲਿਆ ਤੂੰ ਵੀ ਕਰ ਪਿਆਰਾ, ਮੈਨੂੰ ਮੁਰਸ਼ਦ ਮਿਲ ਗਿਆ ਰਵਿਦਾਸ ਪਿਆਰਾ, ਮੈਨੂੰ ਮੁਰਸ਼ਦ ਮਿਲ ਗਿਆ ਰਵਿਦਾਸ ਪਿਆਰਾ।
ਨਾਮ ਤੇਰੇ।
ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਕਹਿ ਰਵਿਦਾਸ ਨਾਮ ਤੇਰੋ ਆਰਤੀ, ਕਹਿ ਰਵਿਦਾਸ ਨਾਮ ਤੇਰੋ ਆਰਤੀ, ਕਹਿ ਰਵਿਦਾਸ ਨਾਮ ਤੇਰੋ ਆਰਤੀ, ਕਹਿ ਰਵਿਦਾਸ ਨਾਮ ਤੇਰੋ ਆਰਤੀ। ਸਤਨਾਮ ਹੈ ਹਰ ਭੋਗ ਤੁਹਾਰੇ, ਸਤਨਾਮ ਹੈ ਹਰ ਭੋਗ ਤੁਹਾਰੇ। ਨਾਮ ਤੇਰੋ ਆਰਤੀ ਮਜਨ ਮੁਰਾਰੇ, ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਸਤਨਾਮ ਹੈ ਹਰ ਭੋਗ ਤੁਹਾਰੇ, ਸਤਨਾਮ ਹੈ ਹਰ ਭੋਗ ਤੁਹਾਰੇ। ਨਾਮ ਤੇਰੋ ਆਰਤੀ ਮਜਨ ਮੁਰਾਰੇ, ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਹਰ ਕੇ ਨਾਮ ਬਿਨ ਮਾਰੋ ਜਹਰੋ ਜੀ ਬਣ ਕੇ ਅਸੀਂ ਤੇਰੇ, ਮਾਰੋ ਜਹਰੋ ਸਾਈਆਂ ਬਣ ਕੇ ਅਸੀਂ ਤੇਰੇ।
ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਗੇ ਚਲੋ, ਅੱਗੇ ਹੋ ਜਾਓ। ਇੱਕ ਮਿੰਟ ਰੁਕ ਜਾਓ, ਮਾੜਾ ਜਿਹਾ ਗੇਟ ਤੋਂ ਬਾਹਰ ਨਿਕਲਣ ਲੱਗੇ।
ਸਤਿਨਾਮ ਵਾਹਿਗੁਰੂ।
ਅੱਜ ਬਾਬਾ ਅਜੀਤ ਸਿੰਘ ਨਗਰ ਦੇ ਵਿੱਚ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀਆਂ ਦਾ ਜਨਮ ਦਿਹਾੜਾ ਮਨਾਇਆ ਗਿਆ। ਸੋ ਇਸ ਵਿਸ਼ੇਸ਼ ਜਨਮ ਦਿਹਾੜੇ ਦੀ ਖੁਸ਼ੀ ਦੇ ਵਿੱਚ ਸਾਰੀਆਂ ਹੀ ਸਿੱਖ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ, ਬਹੁਤ ਬਹੁਤ ਵਧਾਈਆਂ। ਬਹੁਤ ਹੀ ਖੁਸ਼ੀ ਦੇ ਦਿਹਾੜੇ 'ਤੇ ਸੰਗਤਾਂ ਨੇ ਬਹੁਤ ਜ਼ਿਆਦਾ ਉਤਸ਼ਾਹ ਦੇ ਨਾਲ ਜੋ ਸੇਵਾ ਕੀਤੀ। 3 ਦਿਨਾਂ ਤੋਂ ਲੈ ਕੇ, ਪਰਸੋਂ ਤੋਂ ਲੈ ਕਰਕੇ 12, 13, 14, 12 ਤਰੀਕ ਤੋਂ ਲੈ ਕੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਏ ਗਏ। ਸੋ ਇਸ ਉਪਰੰਤ 13 ਤਰੀਕ ਨੂੰ ਕੱਲ੍ਹ ਨਗਰ ਕੀਰਤਨ ਸਜਾਏ ਗਏ, ਜੋ ਕਿ ਏਅਰ ਫੋਰਸ ਗੁਰਦੁਆਰਾ ਸੰਗਤ ਤੋਂ ਹੁੰਦੇ ਹੋਏ ਪਿੰਡ ਸੰਘੇੜਾ, ਪੂਰੇ ਪਿੰਡ ਦੇ ਵਿੱਚ ਪਰਿਕਰਮਾ ਕਰਕੇ ਔਰ ਜ਼ੀਰੋ ਪੁਆਇੰਟ 'ਤੇ ਸਾਰੇ ਨਗਰ ਦੇ ਵਿੱਚ ਅਲੱਗ-ਅਲੱਗ ਪੜਾਵਾਂ ਤੋਂ ਹੁੰਦਾ ਹੋਇਆ ਨਗਰ ਕੀਰਤਨ ਸ੍ਰੀ ਗੁਰੂ ਰਵਿਦਾਸ ਧਰਮਸ਼ਾਲਾ ਦੇ ਵਿੱਚ ਆਖਰੀ ਸਮਾਪਤੀ 'ਤੇ ਪਹੁੰਚਿਆ। ਸੋ ਅੱਜ ਜੋ ਸ੍ਰੀ ਅਖੰਡ ਪਾਠ ਸਾਹਿਬਾਂ ਦੇ ਭੋਗ ਪਾਏ ਗਏ ਨੇ, ਭੋਗ ਦੇ ਉੱਤੇ ਬਹੁਤ ਹੀ ਮਹਾਨ ਸ਼ਖਸੀਅਤਾਂ ਨੇ ਹਾਜ਼ਰੀਆਂ ਲਵਾਈਆਂ, ਜਿਸ ਦੇ ਵਿੱਚ ਜੋ ਲੀਡਰ ਸੀ ਔਰ ਜਿੰਨੀ ਵੀ ਸੰਗਤ ਸੀ, ਪਤਵੰਤੇ ਸੱਜਣ ਸੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੋ ਜਿਨ੍ਹਾਂ ਜਿਨ੍ਹਾਂ ਨੇ ਵੀ ਇਸ ਸਮਾਗਮ ਦੇ ਵਿੱਚ ਸ਼ਿਰਕਤ ਕੀਤੀ, ਅਸੀਂ ਸਾਰਿਆਂ ਦਾ ਪੂਰੀ ਕਮੇਟੀ ਦੇ ਵੱਲੋਂ, ਸਤਿਗੁਰੂ ਰਵਿਦਾਸ ਧਰਮਸ਼ਾਲਾ ਕਮੇਟੀ ਦੇ ਵੱਲੋਂ ਸਭ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਜੋ ਹੈ ਸਤਿਗੁਰੂ ਰਵਿਦਾਸ ਜਨਮ ਦਿਨ ਨੂੰ ਸਮਰਪਿਤ ਕੀਤਾ। ਸੋ ਇਹ ਜਿਹੜੇ ਸਮਾਗਮ ਨੇ, ਇਹ ਹਰ ਸਾਲ ਮਨਾਏ ਜਾਂਦੇ ਨੇ। ਸੋ ਇਸੇ ਤਰ੍ਹਾਂ ਹੀ ਜਿਸ ਤਰ੍ਹਾਂ ਪੂਰੇ ਵਿਸ਼ਵ ਦੇ ਵਿੱਚ ਸਤਿਗੁਰੂ ਰਵਿਦਾਸ ਧਰਮਸ਼ਾਲਾ ਦਾ ਜੋ ਜਨਮ ਦਿਹਾੜਾ ਮਨਾਇਆ ਜਾਂਦਾ, ਸੋ ਅਸੀਂ ਆਸ ਰੱਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਮਤਲਬ ਵੱਧ ਚੜ੍ਹ ਕੇ ਜੋ ਸੰਗਤ ਉਪਰਾਲਾ ਕਰੂਗੀ। ਸੋ ਇੱਕ ਸਾਡੇ ਵਿਸ਼ੇਸ਼ ਤੌਰ 'ਤੇ KAIRE LIVE STAR ਵੱਲੋਂ ਜੋ 3 ਦਿਨਾਂ ਤੋਂ ਲੈ ਕੇ ਸੇਵਾ ਨਿਭਾਈ ਗਈ ਹੈ, ਉਹਨਾਂ ਨੇ ਬਹੁਤ ਵਧੀਆ ਆਪਣੀ ਸੇਵਾ ਜੋ ਸਾਡੇ ਇੱਥੇ ਆ ਕੇ ਸਾਨੂੰ ਸਮਾਂ ਦਿੱਤਾ, ਬਹੁਤ ਹੀ ਵਧੀਆ ਉਹਨਾਂ ਨੇ ਸੁਚੱਜੇ ਢੰਗ ਦੇ ਨਾਲ ਆਪਣੀ ਸੇਵਾ ਨਿਭਾਈ। ਅਸੀਂ KAIRE LIVE STAR ਦਾ ਬਹੁਤ ਬਹੁਤ ਪੂਰੀ ਕਮੇਟੀ ਦੇ ਵੱਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਰਦਾਰ ਪਰਮਜੀਤ ਸਿੰਘ ਜੀ, KAIRE LIVE STAR, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।